ਅਸੀਂ ਕਹਿੰਦੇ ਹਾਂ ਵੀ ਜੇ ਇਸੇ ਮੁਲਕ ਦੇ ਅੰਦਰ, ਇਸੇ ਸੰਵਿਧਾਨ ਦੇ ਵਿੱਚ, ਇਸੇ ਕਾਨੂੰਨ ਦੇ ਦਾਇਰੇ 'ਚ ਰਹਿ ਕੇ 1972 ਦੇ ਵਿੱਚ ਹਿਮਾਚਲ ਕਾਨੂੰਨ ਬਣਾ ਸਕਦਾ ਹੈ, ਹਿਮਾਚਲ ਦੇ ਵਿੱਚ ਕੋਈ ਬਾਹਰਲਾ ਬੰਦਾ ਨੌਕਰੀ, ਬਾਹਰਲਾ ਬੰਦਾ ਵੋਟ, ਬਾਹਰਲਾ ਬੰਦਾ ਜ਼ਮੀਨ ਨਹੀਂ ਲੈ ਸਕਦਾ, ਨਾ ਨੌਕਰੀ ਲੈ ਸਕਦਾ, ਨਾ ਵੋਟ ਬਣਾ ਸਕਦਾ, ਨਾ ਜ਼ਮੀਨ ਲੈ ਸਕਦਾ। ਉਹ ਵੀ ਤਾਂ ਭਾਰਤ ਦਾ ਇੱਕ ਸੂਬਾ ਹੈ। ਰਾਜਸਥਾਨ ਦੇ ਵਿੱਚ ਵੀ ਇਹ ਕਾਨੂੰਨ ਹੈ। ਤੇ ਜੇ ਘੱਟੋ ਘੱਟ ਹਸਪਤਾਲ ਬੈਠੇ ਇੰਨੀ ਗੱਲ ਹੀ ਪੜ੍ਹ ਲੈਂਦੇ, ਉੱਥੇ ਘੱਟੋ ਘੱਟ ਇਹ ਕਾਨੂੰਨ ਬਾਰੇ ਪੜ੍ਹ ਲੈਂਦੇ ਵੀ ਹਿਮਾਚਲ ਨੇ ਕਿਹੜਾ ਕਾਨੂੰਨ ਬਣਾਇਆ ਹੈ। ਤੇ ਕੁਝ ਮਹੀਨੇ ਪਹਿਲਾਂ ਕੈਬਨਿਟ ਦੇ ਵਿੱਚ ਰੈਜ਼ੋਲੂਸ਼ਨ ਲਿਆਂਦਾ ਗਿਆ, ਵਿਧਾਨ ਸਭਾ ਦੇ ਵਿੱਚ ਮਤਾ ਲਿਆਂਦਾ ਗਿਆ ਉੱਤਰਾਖੰਡ ਦੀ ਸਰਕਾਰ ਦੁਆਰਾ, ਤੇ ਉੱਤਰਾਖੰਡ ਨੇ ਕੈਬਨਿਟ ਦੇ ਵਿੱਚ ਤੇ ਵਿਧਾਨ ਸਭਾ ਦੇ ਵਿੱਚ ਇਹ ਮਤਾ ਪਾਸ ਕਰਤਾ ਵੀ ਬਾਹਰਲਾ ਬੰਦਾ ਇੱਥੇ ਆ ਕੇ ਜ਼ਮੀਨ ਨਹੀਂ ਲਊਗਾ। ਤਾਂ ਕੀ ਮਾਨ ਸਾਹਿਬ ਆਪਾਂ ਇਹ ਕਾਨੂੰਨ ਪੰਜਾਬ 'ਚ ਨਹੀਂ ਬਣ ਸਕਦਾ ਕਿ ਤੁਹਾਡੀ ਇੱਛਾ ਸ਼ਕਤੀ ਹੈ ਨਹੀਂ, ਜਾਂ ਤੁਹਾਡੀਆਂ ਲੱਤਾਂ ਭਾਰ ਨਹੀਂ ਝੱਲਦੀਆਂ, ਜਾਂ ਬਿਹਾਰ ਦੀਆਂ ਅੱਗੇ ਵੋਟਾਂ ਆ ਰਹੀਆਂ ਨੇ, ਆ ਕੁਝ ਮਹੀਨਿਆਂ ਦੇ ਵਿੱਚ ਬਿਹਾਰ ਦੀਆਂ ਅੱਗੇ ਵੋਟਾਂ ਆ ਰਹੀਆਂ ਨੇ, ਇਹਨਾਂ ਨੇ ਜਾ ਕੇ ਫਿਰ ਕੇਜਰੀਵਾਲ ਨੇ ਵੋਟਾਂ ਵੀ ਲੈਣੀਆਂ ਬਿਹਾਰ ਦੇ ਵਿੱਚ, ਉੱਥੇ ਸਤੌਜ ਵਾਲੇ ਵੀ ਜਾਣਗੇ, ਆਪਣਾ ਹੈਲੀਕਾਪਟਰ ਲੈ ਕੇ ਪੰਜਾਬ ਦਾ ਚੱਕ ਕੇ ਕੰਡਕਟਰ ਬਣ ਕੇ ਨਾਲ ਬੈਠਣਗੇ, ਉੱਥੇ ਪ੍ਰਚਾਰ ਕਰਨਗੇ, ਬਿਹਾਰੀਆਂ ਦੇ ਵੋਟਾਂ ਮੰਗਣਗੇ ਭਾਈ ਆਪਣੀ ਪਾਰਟੀ ਦੀ ਖਾਤਰ। ਇਹਨਾਂ ਨੂੰ ਲੱਗਦਾ ਵੀ ਜੇ ਮੈਂ ਇੱਥੇ ਕੋਈ ਇਹੋ ਜਿਹਾ ਬਿਆਨ ਦੇਤਾ ਪੰਜਾਬ ਦੀ ਖਾਤਰ ਤਾਂ ਮੈਨੂੰ ਬਿਹਾਰ ਦੇ ਵਿੱਚ ਘੇਰ ਲੈਣਾ ਲੋਕਾਂ ਨੇ, ਪੱਤਰਕਾਰਾਂ ਨੇ ਘੇਰ ਲੈਣਾ, ਮੀਡੀਆ ਨੇ ਘੇਰ ਲੈਣਾ। ਸੋ ਅਸੀਂ ਫਿਰ ਕਹਿੰਦੇ ਸਾਡੀ ਕੋਈ ਭਾਵਨਾ ਨਹੀਂ ਕਿਸੇ ਦੇ ਖਿਲਾਫ, ਕੋਈ ਨਫ਼ਰਤ ਨਹੀਂ, ਕੋਈ ਵਿਰੋਧ ਨਹੀਂ। ਅਸੀਂ ਕਹਿੰਦੇ ਜੇ ਪੰਜਾਬ ਦੀ ਡੈਮੋਗ੍ਰਾਫੀ ਬਚਾਉਣੀ ਹੈ, ਜੇ ਪੰਜਾਬ ਦੀ ਭੂਗੋਲਿਕ ਸਥਿਤੀ ਜਿਹੜੀ ਬਦਲ ਰਹੀ ਹੈ ਉਹਨੂੰ ਰੋਕਣਾ ਹੈ, ਤਾਂ ਇਹ ਕਾਨੂੰਨ ਪੰਜਾਬ ਦੇ ਵਿੱਚ ਬਣਨੇ ਬਹੁਤ ਜ਼ਰੂਰੀ ਨੇ। ਪਰ ਨਹੀਂ, ਆਪਾਂ ਤੋਂ ਇਹੋ ਜਿਹੇ ਪੰਜਾਬ ਦੇ ਲੋਕੋ ਆਪਾਂ ਮੁੱਖ ਮੰਤਰੀ ਚੁਣਦੇ ਆ ਜਿਹੜੇ ਕਦੇ ਵੀ ਪੰਜਾਬ ਦੇ ਨਹੀਂ ਹੋਏ ਯਾਰ, ਕਦੇ ਪੰਜਾਬ ਦੀ ਇਹ ਗੱਲ ਨਹੀਂ ਕਰਨਗੇ, ਯਾਦ ਰੱਖਿਓ। ਜੋ ਮਰਜ਼ੀ ਲੋਕਾਂ ਦਾ ਘਾਣ ਹੋਈ ਜਾਂਦਾ। ਇਹ ਗੱਲ ਮੈਂ ਹੋਰ ਕਹਿ ਦਿੰਦਾ ਤੁਹਾਨੂੰ, ਧਿਆਨ ਰੱਖਿਓ, ਸਰਕਾਰਾਂ ਦਾ, ਏਜੰਸੀਆਂ ਦਾ ਪੂਰਾ ਜ਼ੋਰ ਲੱਗਿਆ ਪਿਆ ਵੀ ਇਸ ਮਸਲੇ ਨੂੰ ਕੋਈ ਹੋਰ ਰੰਗਤ ਦੇ ਕੇ, ਕੋਈ ਦੰਗੇ ਭੜਕਾ ਕੇ, ਕੋਈ ਮਾਹੌਲ ਖਰਾਬ ਕਰਕੇ ਇਹ ਸਾਰੀ ਕਹਾਣੀ ਪੰਜਾਬ ਦੇ ਪੰਜਾਬੀਆਂ ਸਿਰ ਮੜ੍ਹੀ ਜਾਵੇ। ਹਿੰਸਕ ਹੋਣ ਦੀ ਲੋੜ ਨਹੀਂ, ਸ਼ਾਂਤੀ ਤੋਂ, ਸਬਰ ਤੋਂ, ਜਾਬਤੇ ਤੋਂ ਕੰਮ ਲਓ। ਆਪਾਂ ਇਹ ਲੜਾਈ ਲੜਨੀ ਆ ਵੀ ਅਸੀਂ ਇਹ ਕਾਨੂੰਨ ਬਣਾਉਣਾ, ਆਪਾਂ ਇਹ ਲੜਾਈ ਲੜਨੀ ਵੀ 27 ਦੇ ਵਿੱਚ ਜਿਹੜੀਆਂ ਜਿਹੜੀਆਂ ਪਾਰਟੀਆਂ ਚੋਣਾਂ ਦੇ ਵਿੱਚ ਖੜੀਆਂ ਹੋਣਗੀਆਂ, ਵੋਟਾਂ ਮੰਗਣ ਆਉਣਗੀਆਂ, ਉਹਨਾਂ ਦੇ ਚੋਣ ਮੈਨੀਫੈਸਟੋ ਦੇ ਵਿੱਚ ਪੰਜਾਬੀਓ ਜ਼ੋਰ ਲਾ ਕੇ ਗੱਲ ਪਹੁੰਚਾਉਣੀ ਹੈ ਵੀ ਜਿਹੜੀ ਪਾਰਟੀ, ਜਿਹੜੀ ਧਿਰ, ਜਿਹੜੇ ਸਿਆਸਤਦਾਨ ਪੰਜਾਬ ਦੇ ਲੋਕਾਂ ਨੇ ਵਾਅਦਾ ਕਰਨਗੇ ਵੀ ਅਸੀਂ ਇਹ ਤਿੰਨ ਕਾਨੂੰਨ ਬਣਾਵਾਂਗੇ, ਬਾਹਰਲਾ ਬੰਦਾ ਜ਼ਮੀਨ ਨਾ ਲੈ ਸਕੇ ਦੂਜੇ ਸੂਬਿਆਂ ਦੀ ਤਰ੍ਹਾਂ, ਜੇ ਬਾਹਰਲੇ ਬੰਦੇ ਨੇ ਇੱਥੇ ਵੋਟ ਬਣਾਉਣੀ ਹੈ ਸ਼ਰਤਾਂ ਪੂਰੀਆਂ ਕਰੇ ਪੰਜਾਬ ਦੀਆਂ, ਜੇ ਬਾਹਰਲੇ ਬੰਦੇ ਨੇ ਨੌਕਰੀ ਲੈਣੀ ਹੈ ਤਾਂ ਵੀ ਸ਼ਰਤਾਂ ਪੂਰੀਆਂ ਕਰੇ, ਡੋਮਿਸਾਈਲ ਤੇ ਬੋਨਾਫਾਈਡ ਜਿਵੇਂ ਹਿਮਾਚਲ ਦਾ, ਲਦਾਖ ਦੇ ਵਿੱਚ ਲਦਾਖ ਯੂਟੀ ਆ, ਸੈਂਟਰ ਸਰਕਾਰ ਨੇ ਲਦਾਖ ਦੇ ਵਿੱਚ ਉੱਥੋਂ ਦਾ ਡੋਮਿਸਾਈਲ ਲਾਜ਼ਮੀ ਕਰਤਾ, ਉੱਥੋਂ ਦਾ ਬੋਨਾਫਾਈਡ ਲਾਜ਼ਮੀ ਕਰਤਾ ਉਹਨਾਂ ਦੀਆਂ ਨੌਕਰੀਆਂ ਦੇ ਲਈ।
ਇਹ ਤਿੰਨ ਕਾਨੂੰਨ ਪੰਜਾਬ ਦੇ ਵਿੱਚ ਬਣਨੇ ਬਹੁਤ ਜ਼ਰੂਰੀ ਹੈ। ਜੇ ਪੰਜਾਬ ਦਾ ਕਿਸਾਨ, ਪੰਜਾਬ ਦਾ ਮਜ਼ਦੂਰ, ਪੰਜਾਬ ਦਾ ਵਪਾਰੀ, ਹਿੰਦੂ, ਸਿੱਖ, ਮੁਸਲਮਾਨ ਸਾਰੇ ਸਾਂਝੇ ਆ ਭਰਾਵੋ, ਸਾਰਿਆਂ ਦਾ ਸਾਂਝਾ ਪੰਜਾਬ ਹੈ। ਜੇ ਬਚਾਉਣਾ ਪੰਜਾਬੀਆਂ ਨੂੰ, ਪੰਜਾਬੀਅਤ ਨੂੰ, ਤਾਂ ਇਹ ਤਿੰਨ ਕਾਨੂੰਨ ਬਣਨੇ ਬਹੁਤ ਲਾਜ਼ਮੀ ਨੇ ਪੰਜਾਬ ਦੇ ਵਿੱਚ। ਜਿਹੜੀ ਧਿਰ ਪੰਜਾਬ ਨਾਲ, ਪੰਜਾਬੀਆਂ ਨਾਲ ਇਹ ਵਾਅਦਾ ਕਰੂਗੀ, ਉਹ ਧਿਰ ਹੀ ਪੰਜਾਬ ਦੇ ਵਿੱਚ ਲੋਕਾਂ ਨੂੰ ਮੈਂ ਕਹਿੰਦਾ ਕਿ ਮੁੱਦਾ ਬਣਾਓ। ਸਾਡਾ ਹਾਲਾਤ ਪਤਾ ਕੀ ਹੈ? ਅਸੀਂ 5-7 ਦਿਨ ਕਿਸੇ ਮੁੱਦੇ ਨੂੰ ਯਾਦ ਰੱਖਦੇ ਹਾਂ, ਫਿਰ ਭੁੱਲ ਜਾਂਦੇ ਹਾਂ। ਕੁੰਬੜਾਂ ਦੇ ਵਿੱਚ ਘਟਨਾ ਵਾਪਰੀ ਤਾਂ ਮੈਂ ਉਸੇ ਸਾਲ ਹੀ ਕਹਿਤੀ ਸੀ ਇਹ ਗੱਲ ਕਿ ਪੰਜਾਬੀਓ ਯਾਦ ਰੱਖੋ, ਤੁਹਾਡੇ ਨਾਲ ਆਉਣ ਵਾਲੇ ਸਮੇਂ 'ਚ ਹੋਣਾ ਕੀ ਹੈ। ਤੁਸੀਂ ਸੌਂ ਜਾਂਦੇ ਆ, ਫਿਰ ਆ ਹਫ਼ਤੇ ਬਾਅਦ, 10 ਦਿਨਾਂ ਬਾਅਦ ਕੋਈ ਨਵਾਂ ਮੁੱਦਾ ਲੱਭ ਲਓਗੇ, ਫਿਰ ਉਧਰ ਨੂੰ ਹੋ ਜਾਓਗੇ। ਜਿੰਨਾ ਚਿਰ ਤੁਸੀਂ ਨਿੱਠ ਕੇ ਸ਼ਾਂਤਮਈ ਤਰੀਕੇ ਨਾਲ ਸੰਘਰਸ਼ ਨਹੀਂ ਲੜਦੇ, ਓਨਾ ਚਿਰ ਤੁਸੀਂ ਇਹ ਲੜਾਈ ਜਿੱਤ ਨਹੀਂ ਸਕਦੇ। ਹਿੰਸਕ ਹੋ ਜਾਓਗੇ, ਸਰਕਾਰਾਂ ਨੇ ਜਿੱਤ ਜਾਣਾ ਹੁੰਦਾ। ਸ਼ਾਂਤਮਈ ਤਰੀਕੇ ਨਾਲ ਲੜੋਗੇ ਤਾਂ ਜਿੱਤ ਸਾਡੀ ਯਕੀਨੀ ਹੈ ਵੀ ਆਪਾਂ ਇਸ ਮੁੱਦੇ ਨੂੰ ਕਾਨੂੰਨ ਬਣਾਉਣ ਤੱਕ ਲੈ ਕੇ ਜਾਈਏ। ਬਹੁਤ ਤਰ੍ਹਾਂ ਦੇ ਫੋਨ ਜਾਂ ਸੁਨੇਹੇ, ਬਾਈ ਚੱਕ ਦਾਂਗੇ ਫੱਟੇ, ਐਂ ਕਰ ਦਾਂਗੇ, ਉਹ ਕਰ ਦਾਂਗੇ। ਫੱਟੇ ਫੁੱਟੇ ਚੱਕਣ ਵਾਲੀ ਗੱਲ 'ਚ ਨਾ ਪਵੋ, ਮੁੱਦੇ ਤੇ ਆਪਾਂ ਆਈਏ, ਉਸ ਤਰੀਕੇ ਨਾਲ ਇੱਕ ਲੜਿਆ ਜਾਵੇ ਮੁੱਦਾ। ਆਪਣੇ ਕੋਲੇ ਕਾਨੂੰਨੀ ਪੱਖ ਬਹੁਤ ਪਏ ਆ, ਦੂਜੇ ਸੂਬਿਆਂ ਦੇ ਕਾਨੂੰਨ ਪਏ ਆ ਆਪਣੇ ਕੋਲੇ ਬਹੁਤ, ਜਿਹੜੀਆਂ ਹਾਈ ਕੋਰਟ, ਸੁਪਰੀਮ ਕੋਰਟ ਦੀਆਂ ਹੈਗੀਆਂ ਹਦਾਇਤਾਂ ਪਈਆਂ ਨੇ, ਜਿਹਦੇ ਆਧਾਰ ਦੇ ਉੱਤੇ ਆਪਾਂ ਇਹ ਕਾਨੂੰਨ ਬਣਾਉਣ ਵੱਲ ਵੱਧ ਸਕਦੇ ਹਾਂ। ਪਰ ਸਾਡੇ ਲੀਡਰਾਂ ਦੀ ਕੋਈ ਇੱਛਾ ਸ਼ਕਤੀ ਨਹੀਂ ਆ। ਕਿਸੇ ਬਾਦਲ ਦਲ ਦਾ, ਸਰਕਾਰ ਤਾਂ ਆਪਾਂ ਨੂੰ ਪਤਾ ਹੀ ਹੈ ਗਈ ਗੁਜ਼ਰੀ ਆ, ਸੁਣੀ ਲਿਆ ਭਾਂਸਿਆਂ ਦਾ ਬਿਆਨ ਤੁਸੀਂ। ਕਿਸੇ ਵਿਰੋਧੀ ਧਿਰ ਦਾ, ਬਾਦਲਾਂ ਵੱਲੋਂ, ਕਾਂਗਰਸ ਵੱਲੋਂ, ਬੀਜੇਪੀ ਦਾ ਬਿਆਨ ਦੇਣੇ ਕੀ ਹੈ? ਕਿਸੇ ਬੁੱਧੀਜੀਵੀਆਂ ਦਾ, ਕਿਸੇ ਅਖੌਤੀ ਆਪਣੇ ਆਪ ਨੂੰ ਜਿਹੜੇ ਜਾਲੀ ਪੱਤਰਕਾਰ ਬਣੇ ਫਿਰਦੇ ਆ, ਬੜੇ ਚੀਕਾਂ ਮਾਰਦੇ ਰਹੇ ਆ, ਉਹ ਵੀ ਸਾਰੇ ਚੁੱਪ ਨੇ ਅੱਜ। ਦੇਸ਼ ਮਾੜਾ ਧਿਆਨ ਮਾਰੋ, ਜਿਹੜੇ ਬੰਦੇ ਹਰ ਮੁੱਦੇ ਤੇ ਆ ਕੇ ਬੋਲਦੇ ਆ ਕਿ ਅਸੀਂ ਬਹੁਤ ਬੇਬਾਕ ਤੇ ਬੜੇ ਨਿਰਪੱਖ ਆਂ ਤੇ ਪੰਜਾਬ ਦੀ ਗੱਲ ਕਰਦੇ ਆ, ਐਡੀ ਵੱਡੀ ਘਟਨਾ ਦੇ ਉੱਤੇ ਉਹਨਾਂ ਦੇ ਇੱਕ ਮੂੰਹੋਂ ਸ਼ਬਦ ਨਿਕਲਿਆ ਆ ਜਾਲੀ ਪੱਤਰਕਾਰਾਂ ਦੇ ਮੂੰਹੋਂ? ਤੇ ਇੱਕ ਤਬਕਾ ਤੁਹਾਨੂੰ ਇਹ ਵੀ ਦੱਸ ਦਿੰਦਾ, ਪੰਜਾਬ 'ਚ ਇਹੋ ਜਿਹਾ ਵੀ ਹੈਗਾ ਜਿਹੜਾ ਇਸ ਮੁੱਦੇ ਦੇ ਉੱਤੇ ਪੰਜਾਬੀਆਂ ਦੇ ਖਿਲਾਫ ਭੁਗਤੂਗਾ। ਇਹ ਲਿਖ ਕੇ ਲੈ ਲਓ ਮੈਥੋਂ ਗੱਲ। ਹਾਲਾਤ ਸਾਡੇ ਇੱਥੋਂ ਤੱਕ ਨਿੱਘਰ ਚੁੱਕੇ ਆ। ਮੈਂ ਇੱਕ ਪਿੰਡ 'ਚ ਗਿਆ, ਧਿਆਨ ਨਾਲ ਸੁਣੋ ਮੇਰੀ ਆ ਗੱਲ ਨੂੰ। ਮੈਂ ਇੱਕ ਪਿੰਡ 'ਚ ਗਿਆ, 20-25 ਮੁੰਡੇ ਬੈਠੇ, ਗੱਲ ਚੱਲ ਰਹੀ ਆ। ਇੱਕ ਮੁੰਡੇ ਨੇ ਗੱਲ ਸੁਣਾਈ, ਕਹਿੰਦਾ ਬਾਈ ਸਾਡੇ ਪਿੰਡ ਦਾ ਸਰਪੰਚ ਆ, ਕਹਿੰਦਾ ਮੇਰੇ ਕੋਲੇ ਆ ਕੇ ਰੋਣ ਲੱਗ ਗਿਆ। ਰੋਇਆ ਪਤਾ ਕਿਹੜੀ ਗੱਲ ਤੋਂ? ਕਹਿੰਦਾ ਉਹਨੇ ਆਵਦੀ 18 ਸਾਲ ਦੀ ਕੁੜੀ ਭਈਏ ਨਾਲ ਬਿਲਕੁਲ ਉੱਤੋਂ ਫੜ ਲਈ। ਕਹਿੰਦਾ ਜਦੋਂ ਮੇਰੇ ਕੋਲ ਆਇਆ ਨਾ ਤੇ ਮੈਨੂੰ ਇਹ ਕਿਹਾ ਵੀ ਤੂੰ ਰੋਣਾ ਕਿਉਂ ਆ, ਗੱਲ ਕੀ ਹੈ? ਕਹਿੰਦਾ ਮੇਰੇ ਨਾਲ ਆਹ ਕੁਛ ਹੋਇਆ ਯਾਰ, ਧੱਕਾ ਹੋ ਗਿਆ। ਕਹਿੰਦਾ ਫਿਰ ਤੈਨੂੰ ਸਰਿਆ ਨਹੀਂ ਕੁਛ? ਉਹਦਾ ਜਵਾਬ ਪਤਾ ਕੀ ਸੀ? ਕਹਿੰਦਾ ਮੈਂ ਉਸ ਲੱਖ ਸਵਾ ਲੱਖ ਬੰਦੇ ਨੂੰ, ਬਿਹਾਰੀ ਨੂੰ ਦੇਈ ਬੈਠਾ ਪਹਿਲਾਂ, ਮੈਨੂੰ ਐ ਮੇਰੇ ਪੈਸੇ ਨਾ ਡੁੱਬ ਜਾਣ। ਇਹ ਮਾਨਸਿਕਤਾ ਪੰਜਾਬੀਆਂ ਦੀ ਸੋਚ ਲਓ।
ਇੱਥੇ ਖੜ ਗਏ ਆ, ਸੋਚ ਆ ਸਾਡੀ। ਉਹਨੂੰ ਆਪਦੀ ਇੱਜ਼ਤ ਨਾਲ, ਅਣਖ ਨਾਲ, 18 ਸਾਲ ਦੀ ਬੱਚੀ ਨਾਲ ਕੋਈ ਲਾਗ ਵਾਹ ਵਾਸਤਾ ਨਹੀਂ। ਉਹਨੂੰ ਇਹ ਲੱਗਿਆ ਵੀ ਜੇ ਮੈਂ ਕੁਝ ਬੋਲ ਪਿਆ, ਭੱਜ ਗਿਆ, ਮੇਰਾ ਲੱਖ 1.5 ਲੱਖ ਰੁਪਇਆ ਮੈਨੂੰ ਦੇਈ ਬੈਠਾ, ਉਹ ਮੇਰਾ ਲੈ ਕੇ ਭੱਜ ਜੂਗਾ। ਦੂਜੀ ਘਟਨਾ ਸੁਣੋ, ਉਸੇ ਪਿੰਡ ਦੀ ਘਟਨਾ ਹੈ। ਇੱਕ ਦੁਕਾਨਦਾਰ ਨੇ ਦੱਸੀ ਮੈਨੂੰ, ਕਹਿੰਦਾ ਬਾਈ ਇੱਥੋਂ ਆਹ ਬੀਹੀ ਜਿਹੜੀ ਬੀਹੀ ਚ ਆਪਾਂ ਤੁਰੇ ਜਾਂਦੇ ਆ, ਕਹਿੰਦਾ ਇੱਥੋਂ ਚੌਥਾ ਪੰਜਵਾਂ ਘਰ ਹੈ। ਉਹਨੇ ਵੀ ਇੱਕ ਪ੍ਰਵਾਸੀ ਰੱਖਿਆ ਹੋਇਆ ਘਰੇ। ਕਹਿੰਦਾ ਮੈਥੋਂ ਉਹ ਆ ਕੇ ਨਾ, ਕਹਿੰਦਾ ਜਿਹੜੀਆਂ ਬੀਬੀਆਂ ਕੱਪੜੇ ਪਾਉਂਦੀਆਂ ਨੇ ਅੰਦਰੂਨੀ, ਉਹ ਲੈ ਕੇ ਗਿਆ ਇੱਕ ਵਾਰੀ ਤੇ ਆ ਕੰਡਮ ਲੈ ਕੇ ਗਿਆ। ਕਹਿੰਦਾ ਮੈਂ ਜਦੋਂ ਦੂਜੀ ਵਾਰੀ ਸਮਾਨ ਇਹੋ ਜਿਹਾ ਲੈਣ ਆਇਆ ਤਾਂ ਮੈਂ ਪੁੱਛਿਆ ਵੀ ਤੂੰ ਕੀ ਕਰਨਾ ਇਹ, ਤੇਰਾ ਤਾਂ ਪਰਿਵਾਰ ਹੀ ਹੈ ਨਹੀਂ, ਨਾ ਤੂੰ ਵਿਆਹਿਆ ਨਾ ਤੇਰੇ ਘਰ ਵਾਲੀ ਹੈ ਇੱਥੇ ਕੋਈ। ਕਹਿੰਦਾ ਹੱਸ ਕੇ ਤੁਰ ਗਿਆ, ਜਵਾਬ ਨਹੀਂ ਦਿੱਤਾ। ਕਹਿੰਦਾ ਫੇਰ ਆਇਆ ਮਹੀਨੇ ਦੋ ਮਹੀਨਿਆਂ ਬਾਅਦ, ਕਹਿੰਦਾ ਮੈਂ ਬਿਠਾ ਲਿਆ। ਕਹਿੰਦਾ ਮੈਂ ਪਿਆਰ ਨਾਲ ਪੁੱਛਿਆ ਵੀ ਇਹ ਕਾਹਦੇ ਖਾਤਰ? ਕਹਿੰਦਾ ਸਰਦਾਰਨੀ ਖਾਤਰ ਲੈ ਕੇ ਚੱਲਿਆ। ਤੀਜੀ ਗੱਲ ਸੁਣ ਲਓ, ਲੋਕ ਸਭਾ ਦੀਆਂ ਵੋਟਾਂ ਸੀਗੀਆਂ, ਮੈਂ ਕਿਸੇ ਬੰਦੇ ਦੇ ਘਰੇ ਗਿਆ, ਬਹੁਤ ਵੱਡਾ ਪਰਿਵਾਰ, ਕਾਫੀ ਤਕੜਾ ਬੰਦੇ ਦਾ ਤਾਮਝਾਮ ਸੀਗਾ। ਚਾਹ ਧਰ ਲਈ ਬਾਈ ਨੇ, ਵੋਟਾਂ ਖਾਤਰ ਗਏ ਸੀ, ਚਾਹ ਬਣਾ ਲਈ, ਲੈ ਕੇ ਇੱਕ ਪ੍ਰਵਾਸੀ ਚਾਹ ਧਰਨ ਆ ਗਿਆ। ਮੈਨੂੰ ਪੁੱਛਿਆ, ਮੈਂ ਕਿਹਾ ਬਾਈ ਇਹ ਕਿਵੇਂ? ਕਹਿੰਦਾ ਬਾਈ ਆਪਣੇ ਪਿਛਲੇ 15 ਸਾਲ ਤੋਂ 16 ਸਾਲ ਤੋਂ ਕੰਮ ਕਰਦਾ। ਉਸ ਬੰਦੇ ਦੇ ਘਰੇ ਦੋ ਮੁਟਿਆਰਾਂ ਕੁੜੀਆਂ ਸੀ। ਉਹਨੂੰ ਮੈਂ ਕਿਹਾ ਬਾਈ ਅੱਗ ਦੇ ਕੋਲੇ ਘਿਓ ਨਹੀਂ ਰੱਖੀਦਾ, ਤੇਰੇ ਘਰੇ ਦੋ ਮੁਟਿਆਰਾਂ ਕੁੜੀਆਂ, ਤੂੰ ਚੁੱਲ੍ਹੇ ਤੇ ਬੰਦਾ ਚੜਾਈ ਫਿਰਦਾ। ਉਹਨੇ ਮੈਨੂੰ ਪਤਾ ਕੀ ਕਿਹਾ? ਨਹੀਂ ਬਾਈ ਬੜਾ ਭਰੋਸੇ ਵਾਲਾ, ਬਹੁਤ ਯਕੀਨ ਵਾਲਾ, ਬੜਾ ਇਮਾਨਦਾਰ ਆ। ਸਾਡੇ ਲੋਕਾਂ ਨੇ ਗੁੱਸਾ ਨਾ ਕਰਿਓ, ਇਹ ਸੋਚ ਤੁਸੀਂ ਨਿਰਭਰ ਹੋ ਗਏ ਇਹਨਾਂ ਲੋਕਾਂ ਤੇ। ਤੁਹਾਨੂੰ ਐਂ ਲੱਗਦਾ ਸਾਥੋਂ ਕੰਮ ਨਹੀਂ ਹੋਣਾ। ਤੁਸੀਂ ਇਹਨਾਂ ਨੂੰ ਖੇਤਾਂ ਚੋਂ, ਆਪਣੇ ਮੋਟਰਾਂ ਤੋਂ, ਚੁੱਲ੍ਹਿਆਂ ਤੇ ਲਿਆਂਦਾ। ਹੁਣ ਪਤਾ ਤੁਸੀਂ ਕੀ ਕਹਿੰਦੇ ਹੋ? ਜਾਂਦੇ ਘਰੋਂ ਆਪ ਨਿਕਲ ਜਾਂਦੇ ਹੋ, ਲੈ ਰਾਮੂ ਆ ਸਰਦਾਰਨੀ ਨਾ ਕੱਪੜੇ ਧਵਾ ਦੀ, ਸੁਕਾ ਦੀ, ਆ ਗੋਹਾ ਕੂੜਾ ਕਰਾ ਦੀ, ਆਹ ਕੰਮ ਕਰਾ ਦੀ, ਉਹ ਕੰਮ ਕਰਾ ਦੀ। ਤੇ ਫਿਰ ਉਦੋਂ ਬਾਅਦ ਪਤਾ ਹੁੰਦਾ ਕੀ ਅਸਲ। ਹੁਣ ਇਹ ਮੇਰੀਆਂ ਗੱਲਾਂ ਤੁਹਾਨੂੰ ਐਂ ਲੱਗਣਗੀਆਂ ਬਿਓ ਵਰਗੀਆਂ ਕੌੜੀਆਂ, ਕਈਆਂ ਚਲੂਏ ਵੀ ਲੜਨਗੇ ਜਿਨ੍ਹਾਂ ਦੇ ਚੁੱਲ੍ਹਿਆਂ ਚੜਾਏ ਹੋਏ ਨੇ ਇਹ। ਫਿਰ ਉਹ ਇਕੱਲੇ ਤੁਹਾਡੇ ਗੋਹੇ ਕੂੜੇ ਨਹੀਂ ਕੱਢਦੇ, ਤੁਹਾਡੀਆਂ ਮੱਝਾਂ ਦੀਆਂ ਧਾਰਾਂ ਨਹੀਂ ਕੱਢਦੇ, ਤੁਹਾਡੇ ਚੁੱਲ੍ਹੇ ਚੌਂਕੇ ਨਹੀਂ ਸਾਂਭਦੇ, ਉਹ ਫਿਰ ਤੁਹਾਡਾ ਹੋਰ ਵੀ ਕੋਈ ਸਾਂਭੀ ਬੈਠੇ ਆ। ਹੁਣ ਮੈਂ ਅਗਲੀ ਗੱਲ ਕੀ ਕਹਾਂ ਤੁਹਾਨੂੰ, ਐਸ ਹੱਦ ਤੱਕ ਅਸੀਂ ਨਿੱਘਰ ਚੁੱਕੇ ਹਾਂ। ਇਹ ਸੱਚਾਈ ਬਿਆਨ ਕਰ ਰਹੇ ਹਾਂ ਪੰਜਾਬ ਦੇ ਲੋਕਾਂ ਦੀ ਮੈਂ। ਫਿਰ ਤੁਹਾਡੇ ਮਿਰਚਾਂ ਲੱਗਦੀਆਂ।
ਵੀ ਆਹ ਗੱਲਾਂ ਕਿਉਂ ਕਰਦਾ ਤੂੰ?
ਦੋਸਤੋ, ਅਸੀਂ ਇਸ ਵਕਤ ਪਿੰਡ ਭਾਣੋਕੀ, ਫਗਵਾੜੇ ਸ਼ਹਿਰ ਦੇ ਬਿਲਕੁਲ ਨਜ਼ਦੀਕ ਬਾਹਰਲੇ ਪਾਸੇ, ਜਿਹੜਾ ਪਿਛਲੇ ਦਿਨੀ ਪ੍ਰਵਾਸੀ ਨੇ ਬਹੁਤ ਬੇਰਹਿਮੀ ਨਾਲ 5 ਸਾਲਾ ਬੱਚੇ ਦਾ ਕਤਲ ਕੀਤਾ ਸੀਗਾ, ਉਹਦੇ ਪਿਤਾ ਜੀ ਅਮਨਦੀਪ ਸਿੰਘ, ਉਸ ਬੱਚੇ ਦੇ ਮਦਰ ਮੇਰੇ ਨਾਲ ਵਿਰਾਜਮਾਨ ਨੇ, ਉਹਨਾਂ ਦੇ ਹੋਰ ਰਿਸ਼ਤੇਦਾਰ, ਪਰਿਵਾਰ ਦੇ ਮੈਂਬਰ, ਉਸ ਪੀੜਤ ਬੱਚੇ ਦੇ ਦਾਦਾ ਜੀ, ਪਿੰਡ ਦੇ ਸਰਪੰਚ ਕੁੰਦਨ ਸਿੰਘ, ਪਿੰਡ ਦੇ ਪੰਚ ਮੈਂਬਰ, ਪੰਚਾਇਤ ਸੁਸਾਇਟੀ ਦੇ ਮੈਂਬਰ, ਉਹ ਲੋਕ ਬੈਠੇ ਨੇ ਜਿਹੜੇ ਇਸ ਪਰਿਵਾਰ ਨਾਲ ਹਮਦਰਦੀ ਵੀ ਕਰਦੇ ਨੇ ਔਰ ਚਾਹੁੰਦੇ ਨੇ ਕਿ ਇਹ ਜਿਹੜਾ ਮਸਲਾ ਹੈ ਇਹ ਸਾਰੇ ਪੰਜਾਬ ਦੇ ਲੋਕਾਂ ਤੱਕ ਇਸ ਦਾ ਸੁਨੇਹਾ ਪਹੁੰਚ ਸਕੇ। ਸੁਨੇਹਾ ਇਹ ਹੈ ਮੇਰੇ ਵੀਰੋ ਕਿ ਠੀਕ ਹੈ, ਇਹਨਾਂ ਦਾ ਤਾਂ ਹੁਣ ਬਹੁਤ ਭਾਰੀ ਨੁਕਸਾਨ ਹੋ ਗਿਆ, ਉਹ ਤਾਂ ਆਪਾਂ ਬੱਚੇ ਨੂੰ ਸ਼ਾਇਦ ਵਾਪਸ ਨਹੀਂ ਲਿਆ ਸਕਦੇ, ਪਰ ਜਿਸ ਢੰਗ ਦੇ ਨਾਲ ਸਾਡੇ ਪੰਜਾਬ ਦੇ ਵਿੱਚ ਧੜਾ ਧੜ ਐਡੇ ਵੱਡੇ ਪੱਧਰ ਤੇ ਗੈਰ ਪੰਜਾਬੀ ਪਿਛਲੇ ਕੁਝ ਸਾਲਾਂ ਤੋਂ ਵਸ ਗਏ ਨੇ ਆਣ ਕੇ, ਉਹ ਔਰ ਉਹਦਾ ਬਹੁਤ ਵੱਡਾ ਨਤੀਜਾ ਇਹ ਨਿਕਲ ਰਿਹਾ ਕਿ ਕ੍ਰਾਈਮ ਬਹੁਤ ਵੱਧ ਰਿਹਾ ਵਾ। ਤੁਸੀਂ ਦੇਖ ਹੀ ਲਿਆ ਇਹਦੇ, ਤੁਸੀਂ ਅਗਰ ਅਸੀਂ ਤੁਹਾਨੂੰ ਫੋਟੋਜ਼ ਹੀ ਨਹੀਂ ਦਿਖਾ ਸਕਦੇ ਕਿ ਕਿਵੇਂ ਥਰਡ ਡਿਗਰੀ ਟੌਰਚਰ ਕਰਕੇ ਉਸ ਦੇ ਪ੍ਰਾਈਵੇਟ ਪਾਰਟਸ ਦੇ ਉੱਤੇ ਉਹਨੂੰ ਬਹੁਤ ਜ਼ਾਲਮਾਨਾ ਢੰਗ ਦੇ ਨਾਲ ਮਾਰਿਆ ਗਿਆ। ਇਹ ਤਾਂ ਹੋ ਗਿਆ ਇੱਕ ਇੰਡੀਵਿਜੂਅਲ ਦਾ ਇਸ਼ੂ, ਪਰ ਗਾਂਹ ਪੰਜਾਬ ਨੂੰ ਅਸੀਂ ਕਿਵੇਂ ਬਚਾਉਣਾ? ਕਿਉਂਕਿ ਪੰਜਾਬ ਇੱਕ ਛੋਟੀ ਜਿਹੀ ਸਟੇਟ ਹੈ ਔਰ ਪੰਜਾਬੀ ਭਾਸ਼ਾ ਕੇਵਲ ਦੇਸ਼ ਵਿੱਚ ਕੋਈ ਅਗਰ ਨੰਬਰ 1 ਤੇ ਜ਼ੁਬਾਨ ਬੋਲੀ ਜਾਂਦੀ ਤਾਂ ਪੰਜਾਬ ਆ। ਜੇ ਤੁਹਾਨੂੰ ਆਹ ਸਾਰੀਆਂ ਪੱਗਾਂ ਦਿਸਦੀਆਂ, ਠੀਕ ਹੈ, ਸਾਰੇ ਦੇਸ਼ ਵਿੱਚ ਸਾਡੇ ਸਿੱਖਾਂ ਦੇ ਪਰਿਵਾਰ ਵਸੇ ਹੋਏ ਨੇ, ਲੇਕਿਨ ਜਿਹੜੀ ਪਹਿਚਾਣ ਹੈ ਪੱਗ ਦੀ ਉਹ ਸਾਡੇ ਇਕੱਲੇ ਪੰਜਾਬ ਦੇ ਵਿੱਚ ਆ। ਔਰ ਇਸ ਪੰਜਾਬ 'ਚ ਅਗਰ ਐਡੇ ਵੱਡੇ ਪੱਧਰ ਦੇ ਉੱਤੇ ਹਮਲਾ ਹੋ ਜਾਏਗਾ ਬਾਹਰੋਂ, ਜਿਹੜਾ ਕਿ ਪਿਛਲੇ ਕੁਝ ਸਾਲਾਂ ਤੋਂ ਤੁਰਿਆ ਆਉਂਦਾ, ਲਗਾਤਾਰ ਚੱਲੀ ਆਉਂਦਾ, ਤਾਂ ਫਿਰ ਤਾਂ ਮੈਨੂੰ ਲੱਗਦਾ ਕਿ ਵੱਧ ਤੋਂ ਵੱਧ ਨਹੀਂ ਤਾਂ ਇੱਕ ਦਹਾਕੇ ਦੀ ਗੱਲ ਹੈ ਕਿ ਸਾਡੀ ਜ਼ੁਬਾਨ ਵੀ ਉੱਡ ਜੂ ਇੱਥੋਂ, ਸਾਡੀਆਂ ਪੱਗਾਂ ਵੀ ਖਤਮ ਹੋ ਜਾਣਗੀਆਂ, ਸਾਡਾ ਸੱਭਿਆਚਾਰ ਵੀ ਖਤਮ ਹੋ ਜਾਊਗਾ ਤੇ ਸਾਡਾ ਜਿਹੜਾ ਇੱਥੇ ਪੰਜਾਬ ਦਾ ਇੱਕ ਭਾਈਚਾਰਕ ਸਾਂਝ ਉਹ ਵੀ ਖਤਮ ਹੋ ਜੂਗੀ। ਇਸ ਨੂੰ ਰੋਕਿਆ ਕਿਵੇਂ ਜਾ ਸਕਦਾ? ਬਹੁਤ ਸਾਰੇ ਪਿੰਡਾਂ ਦੀਆਂ ਗ੍ਰਾਮ ਪੰਚਾਇਤ ਮਤੇ ਪਾਉਣ ਲੱਗ ਗਈਆਂ ਹੁਣ, ਮੇਰਾ ਖਿਆਲ ਆ ਰੋਪੜ ਸਾਈਡ ਤੋਂ, ਹੁਸ਼ਿਆਰਪੁਰ ਸਾਈਡ ਤੋਂ ਬਹੁਤ ਲੋਕਾਂ ਨੇ ਪਾਈਆਂ। ਇਹ ਇਸ ਮਸਲੇ ਦਾ ਹੱਲ ਨਹੀਂਗਾ। ਇਹਦਾ ਹੱਲ ਹੈਗਾ ਕਿ ਪੰਜਾਬ ਦੀ ਵਿਧਾਨ ਸਭਾ ਜਿਹੜੀ ਕੰਪੀਟੈਂਟ ਅਥਾਰਟੀ ਆ ਉਹ ਇੱਕ ਮਤਾ ਪਾਸ ਕਰੇ, ਇੱਕ ਕਾਨੂੰਨ ਲਾਗੂ ਕਰੇ। ਔਰ ਉਹਦੇ ਕਾਨੂੰਨ ਦੇ ਲਾਗੂ ਕਰਨ ਵਾਸਤੇ ਮੈਂ ਬਤੌਰ ਐਮਐਲਏ ਜਨਵਰੀ 2017 ਵਿੱਚ ਆਪਣੇ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਦੇ ਦਫ਼ਤਰ ਵਿੱਚ ਗਿਆ, ਉਹਨਾਂ ਨੂੰ ਇੱਕ ਪ੍ਰਾਈਵੇਟ ਮੈਂਬਰ ਬਿੱਲ ਪੇਸ਼ ਕੀਤਾ ਕਿ ਜਿਵੇਂ ਹਿਮਾਚਲ ਪ੍ਰਦੇਸ਼ ਦੇ ਵਿੱਚ ਇੱਕ ਲਾਅ ਹੈ ਆ, ਹੁਣ 2025 ਚ ਜਿਵੇਂ ਉੱਤਰਾਖੰਡ ਸਰਕਾਰ ਬੀਜੇਪੀ ਦੀ ਰੂਲ ਸਟੇਟ ਆ, ਉਹਨਾਂ ਨੇ ਕਾਨੂੰਨ ਬਣਾਤਾ, ਰਾਜਸਥਾਨ ਵਿੱਚ ਹੈ, ਗੁਜਰਾਤ ਵਿੱਚ ਹੈ, ਕਿ ਕੋਈ ਵੀ ਬਾਹਰੋਂ ਆਣ ਕੇ ਸਾਡੇ ਸੂਬੇ ਦੇ ਵਿੱਚ ਨਾ ਜ਼ਮੀਨ ਖਰੀਦ ਸਕਦਾ, ਨਾ ਵੋਟਰ ਬਣ ਸਕਦਾ ਤੇ ਨਾ ਸਰਕਾਰੀ ਨੌਕਰੀ ਲੈ ਸਕਦਾ। ਅਗਰ ਇਹ 2023 ਵਿੱਚ ਬਿੱਲ ਇੰਟਰੋਡਿਊਸ ਕੀਤਾ ਹੁੰਦਾ ਤਾਂ ਸ਼ਾਇਦ ਇਹਨਾਂ ਦਾ ਬੱਚਾ ਬਚ ਜਾਂਦਾ। ਸ਼ਾਇਦ ਕੱਲ ਇੱਕ ਲੜਕੀ ਦੇ ਉੱਤੇ ਵੀ ਹਮਲਾ ਕੀਤਾ ਗਿਆ, ਪ੍ਰੀਤ ਨਗਰ ਸੁਸਾਇਟੀ ਆ ਕਾਲੋਨੀ ਜਲੰਧਰ ਵਿੱਚ, ਉਹ ਤਾਂ ਲੋਕਾਂ ਦੀ ਹੁਸ਼ਿਆਰੀ ਦੇ ਕਰਕੇ ਲੜਕੀ ਨੂੰ ਬਿਲਕੁਲ ਉਹਦੇ ਉਹਨੂੰ ਬਲਾਤਕਾਰ ਕਰਨ ਦੇ ਪ੍ਰੋਗਰਾਮ ਵਿੱਚ ਇੱਕ ਪ੍ਰਵਾਸੀ ਸੀਗਾ, ਲੇਕਿਨ ਲੋਕਾਂ ਨੇ ਉੱਥੇ ਤੇ ਪੁਲਿਸ ਨੇ ਟਾਈਮ ਸਿਰ ਆਣ ਕੇ ਪਹੁੰਚ ਕੇ ਉਸ ਦਾ ਬਚਾ ਲਿਆ। ਪਰ ਕਿੰਨਿਆਂ ਨੂੰ ਤੁਸੀਂ ਐਵੇਂ ਬਚਾਓਗੇ? ਕਿੰਨਿਆਂ ਬੱਚਿਆਂ ਦੇ ਉੱਤੇ ਆਪਣੀ ਨਿਗਾਹ ਰੱਖੋਗੇ? ਔਰ ਕਿਵੇਂ ਆਪਾਂ ਆਪਣੇ ਪੰਜਾਬ ਦਾ ਇਹ ਜਿਹੜਾ ਆਉਣ ਵਾਲਾ ਸਮਾਂ ਉਹਨੂੰ ਪ੍ਰੋਟੈਕਟ ਕਰ ਸਕਦੇ? ਇੱਕੋ ਇੱਕ ਹੱਲ ਹੈ ਮੇਰੇ ਵੀਰੋ, ਪੰਚਾਇਤਾਂ ਦੇ ਮਤੇ ਪਾਉਣ ਨਾਲ 13,000 ਪਿੰਡ ਆ, 13,000 ਪਿੰਡਾਂ ਦੇ ਵਿੱਚ ਕਿਹੜੇ ਵੇਲੇ ਮਤੇ ਪੈਣਗੇ ਤੇ ਕਿੱਦਾਂ ਆਪਾਂ ਰੋਕਾਂਗੇ? ਇਹ ਪੰਜਾਬ ਸਰਕਾਰ ਕੰਪੀਟੈਂਟ ਅਥਾਰਟੀ ਹੈ, ਜੇ ਇਹ ਚਾਹਣ ਤੇ ਇਹ ਇੱਕ ਬਿੱਲ ਲਾਗੂ ਕੀਤਾ ਜਾਵੇ। ਔਰ ਮੈਂ ਤਾਂ ਇਹ ਕਹਿ ਰਿਹਾ ਵਾਂ, ਭਗਵੰਤ ਮਾਨ ਦੇ ਮੈਂ ਬਿਆਨ ਸੁਣ ਰਿਹਾ ਕਿ ਸਾਡੇ ਵੀ ਬੱਚੇ ਦੂਜੇ ਸੂਬਿਆਂ ਵਿੱਚ ਜਾਂਦੇ, ਇਹਦੇ 'ਚ ਬਹੁਤ ਅੰਤਰ ਆ ਕਿ ਸਾਡੇ ਬੱਚੇ ਵਿਦੇਸ਼ਾਂ ਵਿੱਚ ਜਾ ਕੇ ਕੰਮ ਕਰਦੇ ਨੇ, ਕੈਨੇਡਾ ਤੇ ਅਮਰੀਕਾ ਤੇ ਆਸਟ੍ਰੇਲੀਆ ਵਗੈਰਾ ਜਾਂਦੇ ਨੇ। ਇੱਕ ਗੱਲ ਅੱਛੀ ਤਰ੍ਹਾਂ ਸਮਝੋ ਕਿ ਕੋਈ ਵੀ ਦੇਸ਼ ਬਿਨਾਂ ਸ਼ਰਤਾਂ ਪੂਰੀਆਂ ਕੀਤੇ ਇਜਾਜ਼ਤ ਨਹੀਂ ਦਿੰਦਾ ਕਿਸੇ ਬਾਹਰਲੇ ਨੂੰ ਆਉਣ ਨੂੰ। ਪਹਿਲੀ ਗੱਲ ਤਾਂ ਪਾਸਪੋਰਟ ਹੀ ਸ਼ਰਤ ਹੈ, ਫਿਰ ਵੀਜ਼ਾ ਸ਼ਰਤ ਹੈ, ਫਿਰ ਤੁਸੀਂ ਅਗਰ ਬਣਨਾ ਵਾ ਉੱਥੋਂ ਦੇ ਪੀਆਰ ਬਣਨਾ, ਪਰਮਾਨੈਂਟ ਰੈਜ਼ੀਡੈਂਸੀ ਲੈਣੀ ਆ, ਤੇ ਐਡੇ ਵੱਡੇ ਪੁਲੰਦਾ ਕਾਗਜ਼ਾਂ ਦਾ ਲੈਂਦੇ ਨੇ, ਨਾਲ 25, 30, 50 ਲੱਖ ਰੁਪਇਆ ਲੈਂਦੇ, ਫਿਰ ਤੁਹਾਨੂੰ ਉੱਥੇ ਵਸਣ ਦਿੰਦੇ। ਭਗਵੰਤ ਮਾਨ, ਇੱਕ ਅੰਤਰ ਸਮਝੋ। ਦੂਸਰੀ ਇੱਕ ਹੋਰ ਗੱਲ ਅੱਛੀ ਤਰ੍ਹਾਂ ਸਮਝੋ ਕਿ ਪੰਜਾਬ, ਮੈਂ ਜਿੱਦਾਂ ਕਿਹਾ ਕਿ ਮਾਈਨੋਰਿਟੀ ਸਟੇਟ ਹੈ, ਸਾਡੀ ਆਬਾਦੀ ਪੰਜਾਬ ਦੇ ਵਿੱਚ ਸਿਰਫ ਇੱਥੇ ਅਸੀਂ ਕੁੱਲ ਬੈਠੇ ਆ। ਜੇ ਸਾਡੇ ਬੱਚੇ ਵਿਦੇਸ਼ਾਂ ਵਿੱਚ ਜਾ ਰਹੇ ਨੇ, ਸ਼ਰਤਾਂ ਪੂਰੀਆਂ ਕਰਕੇ ਸਾਰੇ ਦੇਸ਼ਾਂ ਵਿੱਚ ਚਲੇ ਗਏ, ਓਕੇ ਆ, ਲੇਕਿਨ ਜਿਹੜੇ ਉਹਨਾਂ ਦੀ ਜਗ੍ਹਾ ਦੇ ਉੱਤੇ ਪੰਜਾਬ ਦੇ ਵਿੱਚ ਕਾਫੀ ਲੱਖਾਂ ਦੀ ਤਾਦਾਦ ਵਿੱਚ ਗੈਰ ਪੰਜਾਬੀ ਤੇ ਪ੍ਰਵਾਸੀ ਇੱਥੇ ਆ ਚੁੱਕੇ ਨੇ, ਜਿਨ੍ਹਾਂ ਦਾ ਕੋਈ ਟਰੈਕ ਰਿਕਾਰਡ ਨਹੀਂਗਾ, ਜਿਨ੍ਹਾਂ ਦਾ ਕੋਈ ਪੁਲਿਸ ਦੇ ਕੋਲ ਕਿਸੇ ਤਰ੍ਹਾਂ ਦਾ ਵੇਰਵਾ ਨਹੀਂਗਾ, ਚਾਹੇ ਉਹ ਕਿਸੇ ਵੀ ਸ਼ਹਿਰ ਵਿੱਚ, ਕਸਬੇ 'ਚ, ਬਸਤੀ 'ਚ ਆਣ ਕੇ ਵਸ ਗਏ ਨੇ, ਔਰ ਬਹੁਤ ਸਾਰਾ ਕ੍ਰਾਈਮ ਅਨਡਿਟੈਕਟਡ ਹੈ। ਫਰਜ਼ ਕਰੋ ਮੇਰੇ ਇਲਾਕੇ ਦੇ ਵਿੱਚ ਮੈਂ ਦੱਸਿਆ ਪਹਿਲਾਂ ਕਿ ਇੱਕ ਸਾਡੇ ਗੁਰਮੇਜ ਸਿੰਘ ਨਾਮੀ ਖਾਨਪੁਰ ਪਿੰਡ ਦੇ ਜ਼ਿਮੀਂਦਾਰ ਨੂੰ ਮਾਰ ਗਿਆ, ਉਹਨੂੰ ਜਾ ਕੇ ਨੇਪਾਲ ਦੇ ਬਾਰਡਰ ਤੋਂ ਫੜ ਕੇ ਲੈ ਕੇ ਆਏ ਕਿਉਂਕਿ ਉਹਦਾ ਫੋਨ ਲੈ ਗਿਆ ਸੀਗਾ। ਅਗਰ ਫੋਨ ਨਾ ਲੈ ਕੇ ਗਿਆ ਹੁੰਦਾ ਗੁਰਮੇਜ ਸਿੰਘ ਦਾ ਤੇ ਉਹ ਬੰਦਾ ਫੜਿਆ ਨਹੀਂ ਸੀ ਜਾਣਾ। ਸੋ ਇੱਕ ਤਾਂ ਕ੍ਰਾਈਮ ਨੂੰ ਚੈੱਕ ਕਰਨ ਵਾਸਤੇ, ਪਰ ਦੂਸਰਾ ਸਭ ਤੋਂ ਇੰਪੋਰਟੈਂਟ ਹੈ ਸਾਡੀ ਪਹਿਚਾਨ, ਸਾਡੀ ਆਇਡੈਂਟੀਟੀ। ਅਗਰ ਅਸੀਂ ਇਸ ਕਾਨੂੰਨ ਨੂੰ ਪੰਜਾਬ ਦੇ ਵਿੱਚ ਤੁਰੰਤ ਲਾਗੂ ਨਹੀਂ ਕਰਾਂਗੇ, ਸਾਡੀ ਡੈਮੋਗ੍ਰਾਫਿਕ ਸਿਚੁਏਸ਼ਨ, ਆਬਾਦੀ ਦਾ ਸੰਤੁਲਨ ਜਿਹੜਾ ਪੰਜਾਬ ਦੇ ਵਿੱਚ ਆਉਣ ਵਾਲੇ ਸਮੇਂ 'ਚ ਬਹੁਤ ਬੁਰੀ ਤਰ੍ਹਾਂ ਵਿਗੜ ਜਾਵੇਗਾ। ਇਸ ਨੂੰ ਰੋਕਣ ਵਾਸਤੇ ਮੈਂ ਫਿਰ ਪੁਰਜ਼ੋਰ ਮੇਰੀ ਅਪੀਲ ਹੈ ਭਗਵੰਤ ਸਿੰਘ ਮਾਨ ਨੂੰ, ਸਾਡੇ ਚੀਫ ਮਿਨਿਸਟਰ ਹੋ, ਤੁਹਾਨੂੰ ਲੋਕਾਂ ਨੇ ਬੜੇ ਮਾਣ ਸਤਿਕਾਰ ਨਾਲ ਚੁਣਿਆ ਵਾ, ਤੁਸੀਂ ਘੱਟੋ ਘੱਟ ਹੋਰ ਨਹੀਂ ਕੁਝ ਕਰ ਸਕਦੇ ਤੇ ਜਿਵੇਂ ਦੂਸਰੀ ਸਟੇਟਸ ਨੇ ਇਹ ਲਾਅ ਬਣਾਇਆ, ਉਹ ਲਾਅ ਤਾਂ ਤੁਸੀਂ ਬਣਾ ਸਕਦੇ ਹੋ। ਤੁਸੀਂ 3 ਸਾਲ ਤੋਂ ਮੇਰਾ ਬਿੱਲ ਠੰਡੇ ਬਸਤੇ ਵਿੱਚ ਪਾ ਕੇ ਰੱਖਿਆ, ਬਹਾਨੇਸਾਜ਼ੀ ਕਰਦੇ ਹੋ। ਕੀ ਤੁਹਾਡੇ ਉੱਤੇ ਕੋਈ ਕੇਜਰੀਵਾਲ ਦਾ, ਸਿਸੋਡੀਆ ਦਾ, ਇਹਨਾਂ ਲੋਕਾਂ ਦਾ ਪ੍ਰੈਸ਼ਰ ਹੈ ਕਿ ਇੱਥੇ ਨਹੀਂ ਬਿੱਲ ਬਣਨਾ ਚਾਹੀਦਾ? ਇਹ ਬਿੱਲ ਤਾਂ ਜਾਂ ਤਾਂ ਹੋਵੇ ਨਾ ਕਿ ਅਸੀਂ ਕੋਈ ਇਹੋ ਜਿਹੀ ਗੱਲ ਕਰ ਰਹੇ ਜਿਹੜੀ ਦੇਸ਼ ਵਿੱਚ ਕਦੀ ਨਹੀਂ ਹੋਈ। ਹਿਮਾਚਲ ਪ੍ਰਦੇਸ਼ ਨੇ ਤਾਂ 50 ਸਾਲ ਪਹਿਲਾਂ ਬਣਾਇਆ ਹੋਇਆ। Doctor YS Parmar chief minister ਸੀਗੇ, ਦੂਰਅੰਦੇਸ਼ ਹੋਣੇ ਆ, ਉਹਨਾਂ ਨੇ ਕਿਹਾ ਮੈਂ ਆਪਣੀ ਛੋਟੀ ਜਿਹੀ ਸਟੇਟ ਆ ਹਿਮਾਚਲ, ਇਹਦੇ ਬਾਗ ਬਚਾ ਲਾਂ, ਇਹਦੇ ਲੋਕਾਂ ਦੀ ਆਪਣੀ ਜ਼ੁਬਾਨ ਬਚਾ ਲਾਂ, ਆਪਣਾ ਪਹਿਰਾਵਾ ਬਚਾ ਲਾਂ। ਉਹਨਾਂ ਨੇ 50 ਸਾਲ ਪਹਿਲਾਂ ਇਹ ਬਿੱਲ ਇੰਟਰੋਡਿਊਸ ਕੀਤਾ। ਤੁਸੀਂ ਹਿਮਾਚਲ ਵਿੱਚ 1 ਇੰਚ ਜ਼ਮੀਨ ਨਹੀਂ ਲੈ ਸਕਦੇ, ਸਰਕਾਰੀ ਨੌਕਰੀ ਨਹੀਂ ਲੈ ਸਕਦੇ, ਤੁਸੀਂ ਕਿਸੇ ਤਰ੍ਹਾਂ ਦਾ ਉੱਥੇ ਕੋਈ ਵੋਟਰ ਨਹੀਂ ਬਣ ਸਕਦੇ। ਅੱਜ ਪੰਜਾਬ ਸਰਕਾਰ ਨੂੰ ਜਦ ਤੱਕ ਤੁਸੀਂ ਲਾਅ ਨਹੀਂ ਬਣਾਉਂਦੇ, ਘੱਟੋ ਘੱਟ ਸਾਡੇ ਆਧਾਰ ਕਾਰਡ ਹੀ ਨਾ ਬਣਨ ਦਿਓ ਇਹਨਾਂ ਦੇ।
ਇੱਕ ਆਧਾਰ ਕਾਰਡ ਬਿਹਾਰ ਤੇ ਉੱਤਰ ਪ੍ਰਦੇਸ਼ ਦਾ ਬਣਿਆ ਹੋਇਆ, ਇੱਕ ਆਧਾਰ ਕਾਰਡ ਡਬਲ ਇੱਥੇ ਬਣ ਰਿਹਾ। ਇਹਦਾ ਮਤਲਬ ਉਹ ਅਲਟੀਮੇਟਲੀ ਵੋਟਰ ਵੀ ਬਣ ਜਾਣਗੇ। ਔਰ ਵੋਟ ਚੋਰੀ ਦਾ ਕਿੱਡਾ ਵੱਡਾ ਇਲਜ਼ਾਮ ਚੱਲ ਰਿਹਾ ਇਸ ਵਕਤ ਦੇਸ਼ ਵਿੱਚ। ਰਾਹੁਲ ਗਾਂਧੀ ਨੇ ਕਿੱਡਾ ਵੱਡਾ ਮਸਲਾ ਚੁੱਕਿਆ ਕਿ ਵੋਟਾਂ ਦੀ ਚੋਰੀ ਹੋ ਰਹੀ ਹੈ ਸਾਡੇ ਦੇਸ਼ ਵਿੱਚ। ਇੱਕ ਪੰਜਾਬ ਵਿੱਚ ਸਪੈਸ਼ਲ ਇੰਟੈਂਸਿਵ ਰਿਵਿਊ SIR ਚੋਣ ਕਮਿਸ਼ਨ ਨੇ ਸ਼ੁਰੂ ਕਰ ਦਿੱਤਾ ਵਾ। ਅਗਰ ਆਪਾਂ ਸਾਰਿਆਂ ਨੇ ਨਾ ਰੋਕਿਆ, ਇਹਨਾਂ ਦੇ ਆਧਾਰ ਕਾਰਡ ਨਾ ਕਟਵਾਏ, ਇਹਨਾਂ ਨੂੰ ਵੋਟਾਂ ਬਣਨ ਦਿੱਤੀਆਂ, ਤਾਂ ਮੈਂ ਤੁਹਾਨੂੰ ਦਾਅਵੇ ਨਾਲ ਕਹਿ ਸਕਦਾ ਕਿ 2027 ਦੀ ਇਲੈਕਸ਼ਨ ਜਿਹੜੀ ਆ, ਉਹਦੇ ਅਲੱਗ ਨਤੀਜੇ ਤੇ ਅਲੱਗ ਰੰਗ ਹੋਣਗੇ। ਜਾਂ ਤਾਂ ਕੋਈ ਇਸ ਨੂੰ ਜਾਣਬੁੱਝ ਕੇ ਕਰਵਾ ਰਿਹਾ ਵਾ ਤੇ ਸਾਡੀ ਸਟੇਟ ਇਹਨੂੰ ਰੋਕ ਨਹੀਂ ਪਾ ਰਹੀ। ਦੂਸਰਾ ਮੈਂ ਕਹਿਣਾ ਚਾਹੁੰਦਾ ਕਿ ਆਪਾਂ ਕੋਈ ਵਾਇਲੈਂਸ ਨਹੀਂ ਕਰਨਾ ਬਿਲਕੁਲ ਵੀ। ਆਪਾਂ ਇੱਕ ਮੁੱਦਾ ਉਠਾ ਰਹੇ ਹਾਂ ਕਿ ਸਾਡੇ ਪੰਜਾਬ ਦੇ ਵਿੱਚ ਗੈਰ ਪੰਜਾਬੀ ਬਹੁਤ ਵੱਡੀ ਤਾਦਾਦ 'ਚ ਆ ਰਹੇ ਨੇ। ਅਸੀਂ ਇਹ ਵੀ ਨਹੀਂ ਕਹਿ ਰਹੇ ਕਿ ਅਸੀਂ ਪੰਜਾਬ ਦੇ ਬਾਹਰ ਕੋਈ ਜੀ ਕੰਡੇ ਵਾਲੀ ਤਾਰ ਲਾ ਦੇਣੀ ਆ, ਅਸੀਂ ਕਿਸੇ ਨੂੰ ਆਉਣ ਹੀ ਨਹੀਂ ਦੇਣਾ, ਇਹ ਨਹੀਂ ਮੈਂ ਕਹਿ ਰਿਹਾ। ਅਸੀਂ ਕਹਿੰਦੇ ਕਿ ਸਿਰਫ ਇੱਕ ਕਾਨੂੰਨ ਹੋਣਾ ਚਾਹੀਦਾ, ਉਹਦੇ ਕਾਨੂੰਨ ਦੀਆਂ ਸ਼ਰਤਾਂ ਪੂਰੀਆਂ ਕਰਕੇ ਜਿਹੜਾ ਮਰਜ਼ੀ ਆਵੇ, ਕੰਮ ਵੀ ਕਰੇ, ਵਪਾਰ ਵੀ ਕਰੇ, ਇੰਡਸਟਰੀ ਵੀ ਲਾ ਸਕਦੇ ਆ। ਪਰ ਜਦੋਂ ਆਪਾਂ ਬਿਨਾਂ ਸ਼ਰਤ ਤੋਂ ਰੈਂਡਮਲੀ ਆਉਣੇ, ਤਾਂ ਫਿਰ ਹਸ਼ਰ ਇਹ ਹੋਵੇਗਾ ਜਿਹੜਾ ਇਹਨਾਂ ਦੇ ਬੱਚੇ ਨੂੰ ਇਹਦਾ ਖਮਿਆਜ਼ਾ ਭੁਗਤਣਾ ਪਿਆ। ਮੇਰੀ ਫਿਰ ਅਪੀਲ ਆ ਕਿ ਸ਼ਰਾਰਤੀ ਅਨਸਰ ਔਰ ਬਹੁਤ ਸਾਰੀਆਂ ਏਜੰਸੀਆਂ ਇਨਵੋਲਵਡ ਨੇ, ਉਹ ਪੰਜਾਬ ਦੇ ਵਿੱਚ ਕਿਸੇ ਨਾ ਕਿਸੇ ਤਰੀਕੇ ਨਾਲ ਇਸ ਨੂੰ ਵਾਇਲੈਂਟ ਟਰਨ ਦੇਣਾ ਚਾਹਣਗੇ ਕਿ ਕਿਤੇ ਨਾ ਕਿਤੇ ਅਸੀਂ ਕਤਲੋਗਾਰਤ ਕਰਾ ਦਈਏ, ਤਾਂ ਕਿ ਜਿਹੜਾ ਮੁੱਦਾ ਵਾ ਇਹਨੂੰ ਫਿਰ ਸਟੇਟ ਕੋਲ ਪਾਵਰ ਆ ਜਾਂਦੀ ਕਿ ਹੁਣ ਕਿਉਂਕਿ ਬਹੁਤ ਜ਼ਿਆਦਾ ਕਤਲੋਗਾਰਤ ਹੋ ਗਈ ਜਾਂ ਇਹ ਜਿਹੜਾ ਸਾਡੇ ਵੱਸੋਂ ਬਾਹਰ ਹੋ ਗਿਆ, ਤੇ ਫਿਰ ਉਹ ਤੁਹਾਡੀ ਇਸ ਮੂਵਮੈਂਟ ਨੂੰ ਕਿਲ ਕਰ ਦੇਣਗੇ, ਮਾਰ ਦੇਣਗੇ। ਇਸ ਲਈ ਮੇਰੀ ਸਾਰੇ ਪੰਜਾਬ ਦੇ ਲੋਕਾਂ ਨੂੰ ਸਿਰਫ ਇਹ ਅਪੀਲ ਆ ਕਿ ਜਿੱਥੇ ਜਿੱਥੇ ਤੁਸੀਂ ਬੈਠੇ ਹੋ, ਬਿਲਕੁਲ ਸ਼ਾਂਤਮਈ ਢੰਗ ਨਾਲ, ਜਿਵੇਂ ਕਿਸਾਨਾਂ ਨੇ ਦਿੱਲੀ ਵਿੱਚ ਅੰਦੋਲਨ ਕੀਤਾ 1.5 ਸਾਲ, ਕਿਸੇ ਦੀ ਚੀਚੀ ਨੂੰ ਝਰੀਟ ਨਹੀਂ ਆਉਣ ਦਿੱਤੀ। ਮੈਂ ਸਭ ਨੂੰ ਅਪੀਲ ਕਰੂੰਗਾ ਕਿ ਅਸੀਂ ਇਸ ਨੂੰ ਪੀਸਫੁਲ ਢੰਗ ਨਾਲ, ਡੈਮੋਕ੍ਰੈਟਿਕ ਢੰਗ ਨਾਲ ਇਹਦਾ ਪ੍ਰਚਾਰ ਕਰਨਾ ਵਾ ਕਿ ਪੰਜਾਬ ਦੀ ਵਿਧਾਨ ਸਭਾ 'ਚ ਇੱਕ ਕਾਨੂੰਨ ਬਣਾ ਕੇ ਦੂਸਰੇ ਸੂਬਿਆਂ ਦੀ ਤਰਜ਼ ਤੇ ਸਾਡੇ ਸੂਬੇ ਨੂੰ ਦੀ ਡੈਮੋਗ੍ਰਾਫੀ ਨੂੰ, ਆਬਾਦੀ ਦੇ ਸੰਤੁਲਨ ਨੂੰ, ਸਾਡੇ ਸੱਭਿਆਚਾਰ ਤੇ ਸਾਡੀ ਜ਼ੁਬਾਨ ਨੂੰ, ਸਾਡੇ ਪਹਿਰਾਵੇ ਨੂੰ ਮਹਿਫੂਜ਼ ਕੀਤਾ ਜਾਵੇ। ਇਹੀ ਇੱਕ ਆਪਣਾ ਸੋਲ ਏਮ ਹੈ। ਅਗਰ ਤੁਸੀਂ ਸਾਰੇ ਰਾਏ ਕਰਨਾ ਵਰਲਡ ਓਵਰ, ਜਿੱਥੇ ਤੁਸੀਂ ਮੇਰੀ ਗੱਲ ਪਹੁੰਚ ਰਹੀ ਆ, ਅਗਰ ਤੁਸੀਂ ਕਹੋਗੇ ਕਿ ਆਪਾਂ ਇਹਦੇ ਵਾਸਤੇ ਕੋਈ ਜਨਤਕ ਇਕੱਠ ਕਰਨਾ ਪੰਜਾਬ ਸਰਕਾਰ ਤੇ ਪ੍ਰੈਸ਼ਰ ਪਾਉਣ ਵਾਸਤੇ, ਤਾਂ ਫਿਰ ਮੈਂ ਤੁਹਾਨੂੰ ਕਹੂੰਗਾ ਕਿ ਤੁਸੀਂ ਆਪਣਾ ਮਸ਼ਵਰਾ ਕਰਕੇ ਮੇਰੇ ਕਮੈਂਟ ਬਾਕਸ ਵਿੱਚ ਇਹ ਵੀ ਦੇਣਾ ਕਿ ਹਾਂ, ਇਕੱਠ ਕਰਨ ਦੀ ਲੋੜ ਆ, ਪਰੰਤੂ ਉਹਦੇ ਵਿੱਚ ਸਭ ਨੂੰ ਆਉਣਾ ਪਵੇਗਾ। ਫਿਰ ਇਹ ਨਹੀਂ ਕਿ ਇਕੱਲਾ ਭਾਣੋਕੇ ਵਾਲੇ ਆ ਗਏ ਜਾਂ ਜਿਹੜੇ ਅਫੈਕਟਡ ਬੰਦੇ ਆ ਗਏ ਜਾਂ ਇਕੱਲਾ ਖਹਿਰਾ ਪਹੁੰਚ ਗਿਆ। ਪਿਛਲੇ ਦਿਨਾਂ 'ਚ ਜਾਨਵਰਾਂ ਦੇ ਦੌੜਾਂ ਨੂੰ, ਪਸ਼ੂਆਂ ਦੀ ਦੌੜਾਂ ਦੇ ਵਾਸਤੇ ਦਾਖੇ ਹਲਕੇ ਵਿੱਚ ਬਹੁਤ ਵੱਡਾ ਇਕੱਠ ਹੋਇਆ, ਸ਼ਾਇਦ 50,000 ਆਦਮੀ ਪਹੁੰਚਿਆ। ਅਖੇ ਜਿਹੜੀਆਂ ਪਸ਼ੂਆਂ ਦੀਆਂ ਤੇ ਬਲਦਾਂ ਦੀਆਂ ਦੌੜਾਂ ਹੁੰਦੀਆਂ ਸੀ, ਉਹ ਹੋਣੀਆਂ ਚਾਹੀਦੀਆਂ। 50,000 ਆਦਮੀ ਉਸ ਗੱਲ ਵਾਸਤੇ ਪਹੁੰਚ ਗਿਆ ਤੇ ਇਹ ਤਾਂ ਸਾਡੀ ਐਗਜ਼ਿਸਟੈਂਸ ਹੈ, ਇਹ ਸਾਡੀ ਹੋਂਦ ਦਾ ਸਵਾਲ ਹੈ, ਸਾਡੇ ਭਵਿੱਖ ਦਾ ਸਵਾਲ ਹੈ, ਸਾਡੇ ਬੱਚਿਆਂ ਦੇ ਭਵਿੱਖ ਦਾ ਸਵਾਲ ਆ। ਬੇਟੀ ਆਈਂ ਜਰਾ, ਆਹ ਬੱਚੀ ਸੀ ਨਾਲ ਉਦਣ ਜਿਹੜੀ ਕਹਿ ਰਹੀ ਸੀ ਉਦਣ, ਜਿਹੜਾ ਜਿਸ ਨੇ ਬਿਆਨ ਦਿੱਤਾ ਆਪਣੇ ਭਰਾ ਦੇ ਹੱਕ ਵਿੱਚ। ਆਹ ਦੇਖ ਲਓ ਤੁਸੀਂ, ਇਹਨਾਂ ਦੀ ਐਗਜ਼ਿਸਟੈਂਸ ਦਾ, ਇਹਨਾਂ ਦੇ ਭਵਿੱਖ ਦੇ ਸਵਾਲ ਨੂੰ ਮੱਦੇਨਜ਼ਰ ਰੱਖ ਕੇ ਮੇਰੀ ਸਾਰੇ ਪੰਜਾਬ 'ਚ, ਵਿਸ਼ਵ 'ਚ ਬੈਠੇ ਪੰਜਾਬੀਆਂ ਨੂੰ ਅਪੀਲ ਹੈ ਕਿ ਪਲੀਜ਼ ਜ਼ਿਆਦਾ ਤੋਂ ਜ਼ਿਆਦਾ ਪ੍ਰੈਸ਼ਰਾਈਜ਼ ਕਰੋ ਗਵਰਨਮੈਂਟ ਨੂੰ ਕਿ ਪੰਜਾਬ ਵਿਧਾਨ ਸਭਾ ਦਾ ਇੱਕ ਐਮਰਜੈਂਸੀ ਸੈਸ਼ਨ, ਇੱਕ ਸਪੈਸ਼ਲ ਸੈਸ਼ਨ ਬੁਲਾਇਆ ਜਾਵੇ। ਉਸ ਸੈਸ਼ਨ ਦੇ ਵਿੱਚ ਮੇਰਾ ਬਿੱਲ, ਜਿਹੜਾ ਪ੍ਰਾਈਵੇਟ ਮੈਂਬਰਸ ਬਿੱਲ, ਉਹ ਇੰਟਰੋਡਿਊਸ ਕੀਤਾ ਜਾਵੇ। ਅਗਰ 117 ਮੈਂਬਰਾਂ ਨੂੰ ਤੁਸੀਂ ਸੁਣ ਲਓ ਸਾਰੇ ਜਾਣੇ, ਨਾਲੇ ਤੁਹਾਨੂੰ ਪਤਾ ਲੱਗੇਗਾ ਕਿ ਤੁਹਾਡਾ ਐਮਐਲਏ ਪੰਜਾਬ ਦੇ ਲੋਕਾਂ ਨਾਲ ਖੜਦਾ ਵਾ ਕਿ ਪ੍ਰਵਾਸੀਆਂ ਤੇ ਗੈਰ ਪੰਜਾਬੀਆਂ ਨਾਲ ਖੜਦਾ। ਇਹਦੇ ਤੇ ਬਹਿਸ ਕਰਵਾ ਦਿਓ। ਅਗਰ ਸਾਡਾ ਇਹ ਬਿੱਲ ਹਾਰ ਜਾਏਗਾ, ਮੈਂ ਆਪਣਾ ਇਹ ਮੰਗ ਜਿਹੜੀ ਡਿਮਾਂਡ ਹੈ ਵਾਪਸ ਲੈ ਲੂੰਗਾ। ਇਹ ਮੇਰੀ ਤੁਹਾਨੂੰ ਪੁਰਜ਼ੋਰ ਅਪੀਲ ਹੈ। ਫਿਰ ਮੇਰੀ ਰਿਕੁਐਸਟ ਹੈ ਕਿ ਇਸ ਮੂਵਮੈਂਟ ਨੂੰ, ਇਸ ਸਾਰੀ ਗੱਲ ਨੂੰ ਆਪਾਂ ਬਿਲਕੁਲ ਕਿਸੇ ਤਰੀਕਾ ਦੇ ਮਾਰ ਧਾੜ 'ਚ ਨਹੀਂ ਪੈਣਾ, ਕਿਸੇ ਨੂੰ ਕੋਈ ਜਿਸਮਾਨੀ ਨੁਕਸਾਨ ਨਹੀਂ ਪਹੁੰਚਾਉਣਾ। ਅਗਰ ਕੋਈ ਕ੍ਰਿਮੀਨਲ ਗੈਰ punjabi ਜਾਂ ਪ੍ਰਵਾਸੀ ਕ੍ਰਿਮੀਨਲ ਐਕਟੀਵਿਟੀਜ਼ ਕਰਦਾ, ਉਹਨੂੰ ਪੁਲਿਸ ਨੂੰ ਹੈਂਡਓਵਰ ਕਰੋ, ਉਹ ਉਹਨੂੰ ਕਰਨਗੇ, ਬਣਦੀ ਸਜ਼ਾ ਦੇਣਗੇ। ਲੇਕਿਨ ਆਪਾਂ ਆਪਣੇ ਹੱਥਾਂ ਵਿੱਚ ਕਾਨੂੰਨ ਲੈ ਕੇ ਕਿਸੇ ਤਰ੍ਹਾਂ ਇਸ punjabi ਬਨਾਮ ਗੈਰ punjabi ਮਸਲੇ ਨੂੰ ਕਿਸੇ ਤਰ੍ਹਾਂ ਦਾ ਆਪਾਂ ਕੋਈ ਵਾਇਲੈਂਟ ਮੀਨਸ ਅਡਾਪਟ ਨਹੀਂ ਕਰਨੇ। ਇਹ ਮੈਂ ਤੁਹਾਨੂੰ ਦੁਬਾਰਾ ਦੁਬਾਰਾ ਕਹਿ ਰਿਹਾ ਵਾਂ ਕਿ ਫਿਰ ਸਰਕਾਰ ਦੇ ਹੱਥੇ ਆ ਜਾਵੇਗਾ ਇੱਕ ਬਹਾਨਾ ਕਿ ਇਹ ਤਾਂ ਜੀ ਹੁਣ ਬਹੁਤ ਜ਼ਿਆਦਾ ਮਾਰ ਧਾੜ ਤੇ ਉਤਰ ਗਏ, ਇਸ ਕਰਕੇ ਅਸੀਂ ਇਹਨਾਂ ਨੂੰ ਦਬਾਉਣ ਵਾਸਤੇ, ਫਿਰ ਆਪਣੇ ਨਾਲ ਉਹੀ ਕੁੱਟਮਾਰ ਹੋਵੇਗੀ ਜਿਹੜੀ 90 ਦੇ ਦਹਾਕੇ ਵਿੱਚ ਤੇ 80 ਦੇ ਦਹਾਕੇ ਵਿੱਚ ਸਿੱਖਾਂ ਦੇ ਨਾਲ, ਨੌਜਵਾਨਾਂ ਨਾਲ ਜਿਹੜਾ ਸੀਗਾ, ਇਸੇ ਆੜ ਵਿੱਚ ਉਹਨਾਂ ਦੇ ਨਾਲ ਬੜਾ ਜ਼ਬਰਦਸਤ।